ਕੋਈ ਕੋਈ ਚਬਲਾ ਲਓ। ਅੱਜ ਨਹੀਂ ਪਿਆ ਖਾਣ ਨੂੰ ਰਹਿਓ।
ਇਹ ਪਿੰਡ ਦਾ ਨਾਂ ਕੀ ਹੈ ਇਹ ਵਾਲੇ ਦਾ?
ਇਹ ਜੋੜੀਆਂ
ਡੇਰਾ ਬਾਬਾ ਹੈ ਨਾ, ਨਾਲ ਜੋੜੀਆਂ ਕੋਰੀਡੋਰ ਦੇ ਨਾਲ ਹੀ ਆ ਪਿੰਡ ਹੈ ਨਾ।
ਡੇਰਾ ਬਾਬਾ। ਉਹ ਉਹਨਾਂ ਨੂੰ ਫੋਨ ਕਰੇ, ਆਂਦਾ ਜਿਹੜੇ ਬਾਲੇ ਆ ਨਾ, ਉਹਨਾਂ ਨਾਲ ਪਾਓ ਰੱਸੀਆਂ, ਦੂਜਾ ਪਾਓ ਉੱਤੇ।
ਤੇ ਰਹਿੰਦੇ ਆ।
ਉਹ ਉੱਥੇ ਚੁੱਪ ਗਏ, ਆਂਦਾ ਸਾਲੇ ਰੱਸੀਆਂ ਲੱਭੋ, ਏਦਾਂ ਨਹੀਂ ਜੇ ਜੇ ਕੋਠੇ ਤੇ ਮੀਂਹ ਆ ਗਿਆ ਥੱਲੇ ਵੜ ਜਾਓ। ਛੱਤ ਨਾਲੋਂ ਆਂਦਾ ਬਾਲਿਆਂ ਦੇ ਵਿੱਚੋਂ ਦੀ ਨਿਗਾਹ ਕੇ ਨਾ ਰੱਸੀ ਤੇ ਬਾਲਿਆਂ ਦੇ ਉਹਨੂੰ ਪਾ ਲਓ, ਸੰਗਲ ਪਾ ਲਓ।
ਤੇ ਅਠਾਨਵੇਂ ਇੱਕ ਪੰਤਾਲੀ ਚੁਰਾਸੀ ਤਿੰਨ ਸੌ ਅਠਾਨਵੇਂ ਇੱਕ ਪੰਤਾਲੀ ਚੁਰਾਸੀ ਤਿੰਨ ਸੌ ਬਾਈ।
ਸਾਈਡ ਤੇ ਕਰਨਾ ਪੈਣਾ, ਟਰੈਕਟਰ ਵੀ ਆ ਗਿਆ।
ਇਹ ਗੱਲ ਨਾ ਪੀਪੇ ਇਦਾਂ ਨਾ ਕਰਿਆ ਕਰ ਆਪਣੇ ਫਿਰ ਤੂੰ ਮਕਾਨ ਡਿਆ।
ਕਈ ਪਿੰਡ ਸੰਗਤ ਜੀ ਕਾਫੀ ਡੁੱਬੇ ਆ, ਜਿਹ 'ਚ ਪਾਣੀ ਅਜੇ ਤੱਕ ਨਹੀਂ ਪਹੁੰਚਿਆ। ਤੇ ਸਾਰੇ ਪੁੱਛ ਗਿੱਛ ਕੇ ਆਓ, ਕਈ ਲੋਕ ਇਦਾਂ ਹੀ ਪਾਣੀ ਰਸਤਾ ਲਈ ਜਾ ਰਹੇ ਆ, ਉਹਨਾਂ ਕੋਲ ਅੱਗੇ ਬੜਾ ਕੁਝ ਆ। ਕਈ ਪਿੰਡਾਂ ਵਾਲੇ ਵੀਰ ਕਈ ਹੈ ਜਿੱਦਾਂ ਕਈਆਂ ਕੋਲ ਪਾਣੀ ਤੱਕ ਨਹੀਂ ਪਹੁੰਚਿਆ, ਨਾ ਲਾਈਟ ਦਾ ਪ੍ਰਬੰਧ ਆ, ਤੇ ਨਲਕੇ ਅੱਜ ਕੱਲ੍ਹ ਕਿਸੇ ਨੇ ਰਹਿਣ ਨਹੀਂ ਦਿੱਤੇ, ਤੇ ਬਹੁਤ ਔਖਾ ਹੋ ਰਿਹਾ। ਇਹਨਾਂ ਕੋਲ ਪਾਣੀ ਹੈਗਾ ਤੇ ਪਾਣੀ ਫੜ ਲਿਓ ਇਹਨਾਂ ਕੋਲ ਹੋਰ। ਹਜੇ ਪਿੱਛੋਂ ਬੈਕਅਪ ਆਉਣਾ ਜੇ, ਹਜੇ ਪਾਣੀ ਦਾ ਪਾਣੀ ਸਮਾਪਤ ਹੋ ਗਿਆ ਜੇ, ਤੇ ਥੋੜਾ ਥੋੜਾ ਉਸ ਹਿਸਾਬ ਨਾਲ ਦਿਓਗੇ ਜਿਹੜੇ ਸਾਰਿਆਂ ਨੂੰ ਵੰਡੇ ਆ ਜੇ। ਮਾਤਾ ਸਾਰਿਆਂ ਨੂੰ ਆ ਜੇ, ਪਿੱਛੋਂ ਹੋਰ ਆਉਂਦਾ ਪਾਣੀ, ਸਾਡੇ ਕੋਲ ਸਮਾਪਤੀ ਹੋ ਗਈ ਪਾਣੀ ਦੀ। ਤੁਹਾਡਾ ਪਿੰਡ ਸਾਡੇ ਕੋਲ ਐਂਡ ਲਾ, ਇੱਥੇ ਆਣ ਕੇ ਸਮਾਪਤੀ ਹੋ ਗਈ ਆ, ਤੇ ਆਉਣ ਡੀਆਂ ਟਰਾਲੀਆਂ ਉਹ।
ਮੇਰੀ ਗੱਲ ਸੁਣੋ, ਉਹ ਭਰੀਆਂ
ਮਾਤਾ ਪਾਣੀ ਆਉਣ ਡਿਆ, ਆਉਣ ਡਿਆ ਪਾਣੀ
ਹਾਂਜੀ
ਭਰੀਆਂ ਬੋ- ਗਈਆਂ ਵਾਂ ਬੋਰੀਆਂ, ਉਹਨਾਂ ਨੂੰ ਨਹੀਂ ਦਿੱਤੀ ਬਾਬਾ।
ਹੋਣ ਡਿਆ, ਆਉਣ ਡਿਆ।
ਪਤਾ ਨਹੀਂ ਮਾਤਾ ਜੀ, ਵੇਖੋ।
ਤੇ ਹੋਰ ਦੇ ਦੋ ਇੱਧਰ ਦੇ
ਦੇ ਮਾਤਾ ਨੂੰ ਬੋਤਲ ਯਾਰ, ਫੜਾ ਫੜਾ ਮਾਤਾ ਨੂੰ ਬੋਤਲ ਫੜਾਈ ਕੱਖ।
ਪਾਣੀ ਦਾ ਪਾਣੀ ਪੀਣ ਨੂੰ।
ਲੈ ਮਾਤਾ।
ਪਾਣੀ ਆਪੇ ਲਾ ਲਓ ਕੇ ਇੱਥੇ ਇੱਥੋਂ ਤੱਕ ਹੀ ਕੰਧਾਂ ਦੇ ਨਾਲ ਆ, ਹਜੇ ਪਾਣੀ ਨੀਵਾਂ ਆਇਆ।
ਪਾਣੀ ਵਾਧੂ ਆਉਣ ਡਿਆ, ਪਾਣ ਜੋ ਥੋੜਾ ਆਉਂਦੀ ਟਰਾਲੀ ਭਰ ਕੇ ਪਾਣੀ ਵਾਧੂ।
ਤੇ ਹੁਣ ਸਾਰਿਆਂ ਨੂੰ ਇੱਕ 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 ਘੜੀ ਕੱਢਣ ਜੋਗਾ ਮਿਲ ਜੇ ਨਾ, ਸਾਰੇ ਘੁੱਟ ਘੁੱਟ ਹੁਣ ਜਿਹੜੇ ਹਿਸਾਬ ਨਾਲ ਹੁਣ ਕੀ ਕਰਨਾ। ਅੱਗੇ ਵੀਰ ਜੀ ਪਾਣੀ ਪਹੁੰਚਿਆ ਇਹਨੂੰ, ਕੋਈ ਸਮਾਨ ਆਇਆ ਕੁਝ ਹੋਰ ਕਿੱਦਾਂ?
ਆ ਪਾਣੀ ਅੱਗੇ ਚਾਹੀਦਾ, ਪਾਣੀ ਅੱਗੇ।
ਅੱਗੇ ਚਾਹੀਦਾ।
ਆਉਂਦੀ ਟਰਾਲੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਆਂਦੇ ਨਾਲ ਨਾਲ ਇੱਧਰ ਨਾ ਆਇਓ, ਕੰਧ ਦੇ ਨਾਲ ਨਾਲ ਕਾਕੇ ਵੀਰ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਪਾਣੀ ਗਾਂਹ ਗਾਂਹ ਵੱਧਦਾ ਜਾ ਰਿਹਾ।
ਸਤਨਾਮ।